ਪਰ ਇਹ ਤੁਸੀਂ ਪਲਾਂਟ ਪਾਪੂਲੇਸ਼ਨ ਵਾਲੀ ਜਿਹੜੀ ਕੈਲਕੂਲੇਸ਼ਨ ਆ, ਇਹਨੂੰ ਤੁਸੀਂ ਪੰਜ ਮਰਲੇ, ਦਸ ਮਰਲੇ, ਵੀਹ ਮਰਲੇ ਜਗ੍ਹਾ 'ਚ ਪਲਾਂਟ ਪੂਰੇ ਕਰਕੇ ਦੇਖ ਲਓ। ਆਪ ਥੋੜ੍ਹੀ ਜਿਹੀ ਜਗ੍ਹਾ 'ਤੇ ਇੱਕ ਜਗ੍ਹਾ 'ਤੇ ਪਲਾਂਟ ਤੂੰ ਪੂਰੇ ਕਰਕੇ ਫਿਰ ਬਾਅਦ 'ਚ ਕਟਾਈ ਵੇਲੇ ਉਹਦੀ ਐਵਰੇਜ ਕੱਢ ਕੇ ਵੇਖਿਓ, ਤੁਹਾਡੀ ਐਵਰੇਜ ਵਿੱਚ ਡੈਫੀਨੇਟਲੀ ਤਿੰਨ ਤੋਂ ਚਾਰ ਕੁਇੰਟਲ ਜਾਂ ਪੰਜ ਕੁਇੰਟਲ ਦਾ ਫਰਕ ਆਰਾਮ ਦੇ ਨਾਲ ਪਊਗਾ। ਅਸੀਂ ਪਿਛਲੇ ਸਾਲ ਇਹ ਤਜਰਬਾ ਕਰਕੇ ਵੇਖਿਆ, ਸਾਢੇ ਸਾਢੇ ਚਾਰ ਕੁਇੰਟਲ ਦਾ ਫਰਕ ਪ੍ਰਤੀ ਏਕੜ ਪੈ ਜਾਂਦਾ ਜੇ ਤੁਸੀਂ ਆਪਣੇ ਪਲਾਂਟ ਖੇਤ ਦੇ ਵਿੱਚ ਪੂਰੇ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਸਾਰੇ ਕਿਸਾਨ ਵੀਰਾਂ ਨੂੰ ਇਹ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਕਿਸਾਨ ਵੀਰਾਂ ਦਾ ਝੋਨੇ ਦਾ ਝਾੜ ਘੱਟ ਨਿਕਲਦਾ। ਸਭ ਤੋਂ ਵੱਡੇ ਕਾਰਨ ਤੇ ਵਿਚਾਰ ਕਰਾਂਗੇ। ਉਹ ਕਾਰਨ ਐਸਾ ਹੈ ਕਿ ਕਿਸੇ ਵੀ ਦਵਾਈ ਦੇ ਨਾਲ ਨਹੀਂ ਸਹੀ ਹੋ ਸਕਦਾ, ਕਿਸੇ ਵੀ ਖਾਦ ਦੇ ਨਾਲ ਨਹੀਂ ਸਹੀ ਹੋ ਸਕਦਾ, ਉਹ ਸਿਰਫ ਤੁਹਾਡੀ ਮੈਨੇਜਮੈਂਟ ਦੇ ਨਾਲ ਸਹੀ ਹੋ ਸਕਦਾ। ਉਸ ਕਾਰਨ ਤੇ ਅੱਜ ਵਿਚਾਰ ਕਰਦੇ ਹਾਂ। ਇਹ ਆਪਾਂ ਮੈਂ ਆਪਣੇ ਮਿੱਤਰ ਦੇ ਖੇਤ 'ਚ ਖੜ੍ਹੇ ਹਾਂ, ਡੀ ਐਸ ਆਰ ਵਾਲਾ ਖੇਤ ਹੈ, ਆਪਣੇ ਗੁਆਂਢੀਆਂ ਦਾ ਖੇਤ ਹੈ ਡੀ ਐਸ ਆਰ ਵਾਲਾ, ਸਿੱਧੀ ਬਿਜਾਈ ਵਾਲਾ ਜਿਹਨੂੰ ਆਪਾਂ ਝੋਨਾ ਕਹਿ ਦਿੰਦੇ ਹਾਂ। ਤੇ ਹੁਣ ਉਸ ਮੁੱਦੇ ਤੇ ਵਿਚਾਰ ਕਰਾਂਗੇ ਜਿਹੜਾ ਮੁੱਦਾ ਮੁੱਖ ਸਮੱਸਿਆ ਬਣਦਾ ਹੈ ਜੀ ਝਾੜ ਘਟਣ ਦੇ ਵਿੱਚ ਰੋਲ ਨਿਭਾਉਂਦਾ ਮੁੱਖ ਤੌਰ ਤੇ। ਰੋਲ ਉਹਦਾ ਰੋਲ ਕੀ ਹੈ ਜੀ? ਰੋਲ ਹੈ ਜੀ ਪਲਾਂਟ ਪਾਪੂਲੇਸ਼ਨ ਦਾ। ਪਲਾਂਟ ਪਾਪੂਲੇਸ਼ਨ ਮਤਲਬ ਸਾਨੂੰ ਇਸ ਚੀਜ਼ ਦੀ ਥੋੜ੍ਹੀ ਜਿਹੀ ਜਾਣਕਾਰੀ ਘੱਟ ਹੈ ਸਾਡੇ ਕਿਸਾਨ ਵੀਰਾਂ ਨੂੰ ਵੀ, ਕਿਉਂਕਿ ਇਸ ਚੀਜ਼ ਬਾਰੇ ਪਹਿਲਾਂ ਸਾਨੂੰ ਵੀ ਨਹੀਂ ਸੀ ਪਤਾ ਵੀ ਕਿੰਨੇ ਬੂਟੇ ਸਾਡੇ ਖੇਤ ਦੇ ਵਿੱਚ ਚਾਹੀਦੇ ਹੋਣੇ ਆ ਜਾਂ ਚਾਹੀਦੇ ਨੇ, ਜਾਂ ਉਹਨਾਂ ਦੀ ਜ਼ਰੂਰਤ ਕਿੰਨੇ ਬੂਟਿਆਂ ਦੀ ਹੈ ਸਾਡੇ ਇੱਕ ਏਕੜ ਖੇਤ ਲਈ। ਤਾਂ ਉਹਦੇ ਲਈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇੱਕ ਮੈਜਰਮੈਂਟ ਜਾਰੀ ਕੀਤੀ ਹੈ। ਮੈਂ ਕੋਸ਼ਿਸ਼ ਕਰੂੰਗਾ ਉਹਦਾ ਸਕਰੀਨਸ਼ਾਟ ਨਾਲ ਲਾ ਦਾਂ ਤੁਹਾਡੇ, ਕਿ ਪਰ ਸਕੁਏਅਰ ਮੀਟਰ ਦੇ ਵਿੱਚ ਅਗੇਤੀਆਂ ਬਿਜਾਈਆਂ 'ਚ ਘੱਟ ਤੋਂ ਘੱਟ ਤੇਤੀ ਬੂਟੇ ਪਰ ਸਕੁਏਅਰ ਮੀਟਰ ਦੇ ਵਿੱਚ ਚਾਹੀਦੇ ਨੇ, ਤੇ ਜਿਹੜੀਆਂ ਲੇਟ ਵਾਲੀਆਂ ਬਿਜਾਈਆਂ ਉਹ 'ਚ ਆਪਾਂ ਚੁਤਾਲੀ ਬੂਟੇ ਤੱਕ ਲਾ ਸਕਦੇ ਹਾਂ। ਹੁਣ ਸਕੁਏਅਰ ਮੀਟਰ ਦੀ ਜੇ ਆਪਾਂ ਗੱਲ ਕਰੀਏ, ਤਿੰਨ ਫੁੱਟ ਤੇ ਤਿੰਨ ਇੰਚ ਨੂੰ ਆਪਾਂ ਉਨਤਾਲੀ ਇੰਚ ਨੂੰ ਆਪਾਂ ਸਕੁਏਅਰ ਮੀਟਰ ਕਹਿ ਸਕਦੇ ਹਾਂ। ਇੱਕ ਸਕੁਏਅਰ ਮੀਟਰ ਜਿਹਦਾ ਆਪਣਾ ਘੇਰਾ ਬਣ ਜਾਊਗਾ ਤੇ ਚਾਰ ਹਜ਼ਾਰ ਸਕੁਏਅਰ ਮੀਟਰ ਦਾ ਆਪਾਂ ਪ੍ਰਤੀ ਏਕੜ ਦੀ ਆਪਾਂ ਮੈਜਰਮੈਂਟ ਗਿਣਤੀ ਕਰਦੇ ਹਾਂ। ਤੇ ਹੁਣ ਇੱਥੇ ਜੇ ਆਪਾਂ ਗੱਲ ਕਰੀਏ ਪਰ ਸਕੁਏਅਰ ਮੀਟਰ ਦੀ, ਤਾਂ ਦੇਖੋ ਇੱਥੋਂ ਜਦੋਂ ਆਪਾਂ ਗੱਲ ਕਰਦੇ ਹਾਂ ਇਸ ਤਰੀਕੇ ਨਾਲ ਆਪਾਂ ਸਕੁਏਅਰ ਮੀਟਰ ਦੀ ਮਿਣਤੀ ਕਰਦੇ ਹਾਂ ਵੀ ਤਿੰਨ ਫੁੱਟ ਤਿੰਨ ਇੰਚ ਜਗ੍ਹਾ ਇਹਨੂੰ ਲੈਣੀ ਹੈ, ਤੇ ਇਸੇ ਤਰੀਕੇ ਨਾਲ ਇਹਦਾ ਡੱਬਾ ਬਣਾ ਲੈਣਾ ਜੀ, ਹੈ ਨਾ। ਇਹਦਾ ਡੱਬਾ ਜਿਹੜਾ ਹੈ ਜੀ ਇਹ ਇੱਥੋਂ ਤੱਕ ਬਣਦਾ, ਇਹ ਇੱਥੋਂ ਤੱਕ ਇਹਦਾ ਪਲਾਂਟ ਪਾਪੂਲੇਸ਼ਨ ਦਾ ਇਹ ਐਡਾ ਡੱਬਾ ਬਣਦਾ ਜੀ ਇੱਕ ਸਕੁਏਅਰ ਮੀਟਰ ਦਾ। ਇਧਰੋਂ ਐ ਨੂੰ ਤੇ ਉਸੇ ਤਰੀਕੇ ਨਾਲ ਇਧਰੋਂ ਐ ਨੂੰ ਗਿਣਤੀ ਕਰਨੀ ਪਲਾਂਟ ਪਾਪੂਲੇਸ਼ਨ ਦੀ। ਤੇ ਇਹ ਇੱਕ ਜਗ੍ਹਾ ਤੋਂ ਗਿਣਤੀ ਆਪਾਂ ਇਹਦੀ ਨਹੀਂ ਕਰਨੀ, ਇਹਦੀ ਆਪਾਂ ਇੱਕ ਜਗ੍ਹਾ ਤੋਂ ਗਿਣਤੀ ਨਹੀਂ ਕਰਨੀ, ਇਹਦੀ ਆਪਾਂ ਗਿਣਤੀ ਪੰਜ ਛੇ ਜਗ੍ਹਾ ਤੋਂ ਕਰਨੀ ਹੈ ਜਾਂ ਦਸ ਜਗ੍ਹਾ ਤੋਂ ਕਰ ਸਕਦੇ ਹੋ। ਕਿਉਂਕਿ ਮੈਂ ਪਿਛਲੀ ਵਾਰ ਜਦੋਂ ਦੇਖਿਆ ਕਿ ਝਾੜ ਘੱਟ, ਝਾੜ ਘਟਣ ਦਾ ਮੁੱਖ ਤੌਰ ਤੇ ਸਾਡਾ ਕਾਰਨ ਹੀ ਇਹ ਨਿਕਲਿਆ ਸੀ, ਹੱਥ ਨਾਲ ਜਿਹੜੀ ਸਾਡੀ ਲਵਾਈ ਹੋਈ ਸੀ ਉਹ 'ਚ ਬਾਈ ਬੂਟੇ ਦੀ ਐਵਰੇਜ ਆਈ ਆ। ਮਤਲਬ ਤੁਹਾਡਾ ਜਿਹੜਾ ਜਿਹੜਾ ਪਲਾਂਟ ਹੈ ਜਿਹੜੇ ਜਿੱਥੇ ਲੱਖ ਲੱਗਣਾ ਸੀ ਉੱਥੇ ਸਿਰਫ ਪਝੱਤਰ ਹਜ਼ਾਰ ਲੱਗਾ। ਤਾਂ ਉਹ ਜਿਹੜੀ ਬੜੀ ਇੱਕ ਵੱਡੀ ਜਿਹੜੀ ਖਾਮੀ ਸਾਨੂੰ, ਸੌਰੀ ਲੱਖ ਦੀ ਜਗ੍ਹਾ ਤੇ ਲਗਭਗ ਛਿਆਹਠ ਹਜ਼ਾਰ ਲੱਗਾ, ਤੇ ਬੜੀ ਖਾਮੀ ਜਿਹੜੀ ਉਹ ਮਹਿਸੂਸ ਹੋਈ। ਫਿਰ ਮੈਂ ਇੱਥੇ ਚੰਗੀ ਤਰ੍ਹਾਂ ਵਿਚਾਰ ਕੀਤਾ, ਸਟੱਡੀ ਕੀਤੀ ਤੇ ਫਿਰ ਸਾਡਾ ਇਹ ਨਿਕਲਿਆ। ਹੁਣ ਪਰ ਸਕੁਏਅਰ ਮੀਟਰ ਦੇ ਵਿੱਚ ਆਪਾਂ ਨੂੰ ਤੇਤੀ ਬੂਟੇ ਘੱਟ ਤੋਂ ਘੱਟ ਚਾਹੀਦੇ ਨੇ। ਜਿਹੜਾ ਬੂਟਾ ਜ਼ਿਆਦਾ ਮਾਰਨ ਵਾਲੀਆਂ ਵੈਰਾਈਟੀਆਂ ਉਹ ਤੀਹ ਤੱਕ ਵੀ ਲਾ ਸਕਦੇ ਨੇ, ਪਰ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਤੇਤੀ ਬੂਟੇ ਸਕੁਏਅਰ ਮੀਟਰ ਦੇ ਆ।
ਤੇ ਹੁਣ ਇਸ ਜਗ੍ਹਾ ਤੇ ਜੇ ਆਪਾਂ ਗੱਲ ਕਰੀਏ ਡੀ ਐਸ ਆਰ ਵਾਲੀ ਬਿਜਾਈ ਹੈ, ਇੱਥੇ ਬੂਟੇ ਪੂਰੇ ਨੇ, ਪਰ ਜੇ ਉਹਨਾਂ ਜਗ੍ਹਾ ਦੀ ਉੱਥੇ ਗੱਲ ਕਰੀਏ ਜਾਂ ਉਸ ਜਗ੍ਹਾ ਤੇ ਗੱਲ ਕਰੀਏ ਹੈ ਨਾ, ਵਿੱਚ ਉੱਥੇ ਹੋ ਸਕਦਾ ਕੈਮਰੇ ਦੇ ਵਿੱਚ ਨਾ ਦਿਖੇ, ਪਰ ਉੱਥੇ ਪਲਾਂਟ ਪਾਪੂਲੇਸ਼ਨ ਘੱਟ ਹੈ। ਤੇ ਉਹਦੀ ਆਪਾਂ ਐਵਰੇਜ ਕਿਵੇਂ ਲੈਣੀ ਹੈ ਜੀ? ਕਿਸੇ ਇੱਕ ਜਗ੍ਹਾ ਤੇ ਕੋਈ ਸੰਘਣਾ ਲੱਗ ਗਿਆ, ਕੋਈ ਵਿਰਲਾ ਲੱਗ ਗਿਆ, ਤੇਰੀ ਐਵਰੇਜ ਲੈਣੀ ਪੈਂਦੀ ਆ। ਅਲੱਗ-ਅਲੱਗ ਪੰਜ, ਸੱਤ, ਦਸ ਜਗ੍ਹਾ ਤੋਂ ਜਿੱਥੋਂ ਜਿੰਨੀਆਂ ਮਰਜ਼ੀ ਤੁਸੀਂ ਕੋਈ ਮੈਜਰਮੈਂਟ ਬਣਾ ਕੇ ਬੂਟਿਆਂ ਦੀ ਮਿਣਤੀ ਕਰ ਲਓ, ਗਿਣਤੀ ਕਰ ਲਓ, ਸੌਰੀ, ਉਹਨਾਂ ਸਾਰਿਆਂ ਬੂਟਿਆਂ ਦਾ ਜੋੜ ਕਰੀ ਜਾਓ। ਮੰਨ ਲਓ ਜੇ ਤੁਸੀਂ ਦਸ ਜਗ੍ਹਾ ਤੋਂ ਬੂਟੇ ਗਿਣੇ ਤੇ ਦਸਾਂ ਜਗ੍ਹਾ ਤੋਂ ਸਾਰਿਆਂ ਬੂਟਿਆਂ ਨੂੰ ਲਿਖ ਲਓ ਵੀ ਇੱਕ ਤੋਂ ਪੱਚੀ, ਇੱਕ ਤੋਂ ਤੀਹ, ਇੱਕ ਤੋਂ ਬਾਈ, ਤੇ ਜੇ ਉਹਦਾ ਜੋੜ ਨਿਕਲਦਾ ਜੀ ਤਿੰਨ ਸੌ, ਤਾਂ ਉਹਨੂੰ ਦਸ ਦੇ ਨਾਲ ਤੁਸੀਂ ਡਿਵਾਈਡ ਕਰ ਦਿਓ ਤੇ ਤੁਹਾਡਾ ਜਿਹੜਾ ਤੀਹ ਆ ਜਾਊਗਾ ਉੱਤਰ। ਤੇ ਮੰਨ ਲਓ ਇੱਕ ਸਕੁਅਰ ਮੀਟਰ ਕਿ ਤੁਹਾਡੇ ਤੀਹ ਬੂਟੇ ਆ। ਜੇ ਤੁਸੀਂ ਸੱਤ ਜਗ੍ਹਾ ਤੋਂ ਬੂਟੇ ਗਿਣੇ ਆ ਤੇ ਉਹ ਤਿੰਨ ਸੌ ਨੂੰ ਤੁਸੀਂ ਸੱਤ ਦੇ ਨਾਲ ਡਿਵਾਈਡ ਕਰ ਲਿਓ ਤੇ ਤੁਹਾਡਾ ਤਾਂ ਵੀ ਆਨਸਰ ਜਿਹੜਾ ਉਹ ਨਿਕਲ ਆਊਗਾ। ਪਰ ਸਕੁਅਰ ਮੀਟਰ ਦੇ ਵਿੱਚ ਆਪਣੇ ਬੂਟਿਆਂ ਦੀ ਗਿਣਤੀ ਆਪਾਂ ਨੂੰ ਜ਼ਰੂਰੀ ਚਾਹੀਦੀ ਹੈ ਜੀ, ਇਹ ਜ਼ਰੂਰੀ ਹੈ, ਇਹ ਫਾਰਮੂਲਾ ਇਹਨੂੰ ਵਰਤ ਕੇ ਦੇਖੋ ਤੇ ਤੁਹਾਡਾ ਝਾੜ ਹੰਡਰਡ ਪਰਸੈਂਟ ਸਹੀ ਹੋਊਗਾ ਜੀ। ਕਿਉਂਕਿ ਜੇ ਸਾਡੇ ਪਲਾਂਟ ਖੇਤ ਦੇ ਵਿੱਚ ਪੂਰੇ ਲੱਗੇ ਆ ਤਾਂ ਝਾੜ ਵੀ ਆਟੋਮੈਟਿਕਲੀ ਪੂਰਾ ਆ ਜਾਣਾ। ਖਾਸ ਕਰਕੇ ਜਿਹੜੇ ਸਾਡੇ ਪ੍ਰਵਾਸੀ ਮਜ਼ਦੂਰ ਝੋਨਾ ਲਾਉਂਦੇ ਨੇ, ਉਹ ਥੋੜ੍ਹਾ ਜਿਹਾ ਝੋਨਾ ਵਿਰਲਾ ਲਾਉਂਦੇ ਨੇ, ਕਿਸੇ ਜਗ੍ਹਾ ਤੇ ਹੋ ਸਕਦਾ, ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ, ਪਰ ਇਹ ਤੁਸੀਂ ਪਲਾਂਟ ਪਾਪੂਲੇਸ਼ਨ ਵਾਲੀ ਜਿਹੜੀ ਕੈਲਕੂਲੇਸ਼ਨ ਆ, ਇਹਨੂੰ ਤੁਸੀਂ ਪੰਜ ਮਰਲੇ, ਦਸ ਮਰਲੇ, ਵੀਹ ਮਰਲੇ ਜਗ੍ਹਾ 'ਚ ਪਲਾਂਟ ਪੂਰੇ ਕਰਕੇ ਦੇਖ ਲਓ। ਆਪ ਥੋੜ੍ਹੀ ਜਿਹੀ ਜਗ੍ਹਾ 'ਤੇ ਇੱਕ ਜਗ੍ਹਾ 'ਤੇ ਪਲਾਂਟ ਤੂੰ ਪੂਰੇ ਕਰਕੇ ਫਿਰ ਬਾਅਦ 'ਚ ਕਟਾਈ ਵੇਲੇ ਉਹਦੀ ਐਵਰੇਜ ਕੱਢ ਕੇ ਵੇਖਿਓ, ਤੁਹਾਡੀ ਐਵਰੇਜ ਵਿੱਚ ਡੈਫੀਨੇਟਲੀ ਤਿੰਨ ਤੋਂ ਚਾਰ ਕੁਇੰਟਲ ਜਾਂ ਪੰਜ ਕੁਇੰਟਲ ਦਾ ਫਰਕ ਆਰਾਮ ਦੇ ਨਾਲ ਪਊਗਾ। ਅਸੀਂ ਪਿਛਲੇ ਸਾਲ ਇਹ ਤਜਰਬਾ ਕਰਕੇ ਵੇਖਿਆ, ਸਾਢੇ ਸਾਢੇ ਚਾਰ ਕੁਇੰਟਲ ਦਾ ਫਰਕ ਪ੍ਰਤੀ ਏਕੜ ਪੈ ਜਾਂਦਾ ਜੇ ਤੁਸੀਂ ਆਪਣੇ ਪਲਾਂਟ ਖੇਤ ਦੇ ਵਿੱਚ ਪੂਰੇ ਕਰ ਲਓ। ਤੇ ਇਹ ਫਾਰਮੂਲਾ ਬੈਸਟ ਹੈ ਜੀ, ਮੈਜਰਮੈਂਟ ਕਰੋ। ਉਨਤਾਲੀ ਇੰਚ ਪਰ ਸਕੁਅਰ ਮੀਟਰ ਦੀ ਆਪਾਂ ਗਿਣਤੀ ਕਰਦੇ ਹਾਂ। ਇੱਕ ਸਕੁਅਰ ਮੀਟਰ ਇਸ ਤਰੀਕੇ ਨਾਲ ਦਾ ਡੱਬਾ ਬਣਾ ਲੈਣਾ, ਐ ਨੂੰ ਐ ਬਰਾਬਰ ਮਾਤਰਾ ਦੇ ਵਿੱਚ, ਤੇ ਮਿਣਤੀ ਕਰਕੇ ਉਹ 'ਚ ਬੂਟਿਆਂ ਦੀ ਗਿਣਤੀ ਕਰੋ। ਅਲੱਗ-ਅਲੱਗ ਜਗ੍ਹਾ ਤੋਂ ਕਰ ਲੈਣੇ ਆ, ਇੱਕ ਜਗ੍ਹਾ ਤੋਂ ਕਰਾਂਗੇ ਐਵਰੇਜ ਨਹੀਂ ਨਿਕਲਣੀ, ਘੱਟ ਤੋਂ ਘੱਟ ਚਾਰ ਜਾਂ ਪੰਜ ਜਗ੍ਹਾ ਤੋਂ ਕਰੋ, ਤੁਹਾਡੀ ਐਵਰੇਜ ਆ ਜਾਊਗੀ। ਜੇ ਪੰਜ ਜਗ੍ਹਾ ਤੋਂ ਗਿਣਤੀ ਕੀਤੀ ਆ ਤੇ ਜੇ ਮੰਨ ਲਓ ਤੀਹ ਤੀਹ ਬੂਟੇ ਨਿਕਲੇ ਆ ਤੇ ਡੇਢ ਸੌ ਬੂਟਾ ਹੋ ਗਿਆ, ਤਾਂ ਉਹਦੀ ਐਵਰੇਜ ਤੁਹਾਡੀ ਤੀਹ ਆ ਜਾਣੀ ਆ ਜੀ। ਤੇ ਜੇ ਮੰਨ ਲਓ ਇੱਕ ਸੌ ਪੈਂਹਠ ਹੋ ਗਏ ਤਾਂ ਉਹਦੀ ਐਵਰੇਜ ਪੈਂਤੀ ਆ ਜਾਣੀ। ਜਿੰਨੇ ਥਾਵਾਂ ਤੋਂ ਗਿਣਤੀ ਕਰੋਗੇ ਉਨਿਆਂ ਥਾਵਾਂ ਨੂੰ ਤੁਸੀਂ ਡਿਵਾਈਡ ਕਰ ਲੈਣਾ, ਤੁਸੀਂ ਤਕਸੀਮ ਕਰ ਲੈਣਾ, ਤੁਹਾਡਾ ਜਿਹੜਾ ਟੋਟਲ ਬੂਟੇ ਉਹਨਾਂ ਦੇ ਨਾਲ ਤੁਹਾਡੀ ਐਵਰੇਜ ਜਿਹੜੀ ਵਧੀਆ ਆ ਜਾਊਗੀ। ਇਹ ਫਾਰਮੂਲਾ ਸੌ ਪਰਸੈਂਟ ਕਾਮਯਾਬ ਹੈ। ਵੀਡੀਓ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਕਿ ਤੁਹਾਡੇ ਸਾਰੇ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਧੰਨਵਾਦ ਜੀ।